ਤਿੰਨ ਤਖਤਾਂ ਦੇ ਜਥੇਦਾਰ ਸਾਬ ਲਾਏ ਗਏ ਨੇ ਪਰੰਤੂ ਇਸ ਜੋ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ ਉਸ ਨੂੰ ਲੈ ਕੇ ਕਈ ਸਿੱਖਾਂ ਦੇ ਵਿੱਚ ਰੋਸ ਸੇਖਣ ਨੂੰ ਮਿਲ ਰਿਹਾ ਹੈ ਤੇ ਦੱਸਦੀ ਹੈ ਕਿ ਹੁਣ ਉੱਥੇ ਹੀ ਬਾਕੀ ਤੜਾ ਲਗਾਤਾਰ ਇਸ ਗੱਲ ਦੇ ਉੱਤੇ ਕਹਿ ਰਿਹਾ ਹੈ ਕਿ ਇਹ ਸਾਰਾ ਕੁਝ ਬਾਦਲ ਤੜੇ ਦੇ ਵੱਲੋਂ ਕਰਵਾਇਆ ਗਿਆ ਹੈ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਕਰਨੈਲ ਸਿੰਘ ਪੰਜੋਲੀ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਦੇ ਤਹਿਤ ਉਹਨਾਂ ਨੇ ਬਾਦਲ ਤੜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਤਤਨਾ ਦੇ ਨਾਲ ਜਿਹੜਾ ਕਿ ਮਥਾ ਸੁਖਵੀਰ ਸਿੰਘ ਬਾਦਲ ਯਾਨੀ ਕਿ ਬਾਦਲ ਧੜਾ ਲਗਾ ਰਿਹਾ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਹੀ ਸਾਰਾ ਕੁਝ ਸਿਆਸੀ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੇ ਜਿਸ ਦੇ ਤਹਿਤ ਹੁਣ ਕਰਨੈਲ ਸਿੰਘ ਪਨੋਲੀ ਜਿਹੜੇ ਕਿ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਦੇ ਜਾ ਰਹੇ ਨੇ ਤੇ ਆਓ ਤੁਹਾਨੂੰ ਸੁਣਾਉਣੀ ਹੈ ਹੋਰ ਉਹਨਾਂ ਦਾ ਕੀ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸ਼ਹਾਦਤਾਂ ਵੀ ਦਿੱਤੀਆਂ ਜੇਲਾਂ ਵੀ ਕੱਟੀਆਂ ਤੇ ਬਹੁਤ ਸਾਰੀਆਂ ਕੁਰਬਾਨੀਆਂ ਵੀ ਕੀਤੀਆਂ ਇਸ ਨਗਰ ਦੇ ਇੱਕ ਧਰਮੀ ਫੌਜੀ ਨੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਬਗਾਵਤ ਕਰਕੇ ਉਹਨਾਂ ਨੇ ਸ਼ਹਾਦਤ ਵੀ ਦਿੱਤੀ ਔਰ ਇਸ ਨਗਰ ਦਾ ਇੱਕ ਜੋਧਾ ਭਾਈ ਗੁਰਮੀਤ ਸਿੰਘ ਖਨਿਆਨ ਉਹ ਪਿਛਲੇ 24 ਸਾਲਾਂ ਤੋਂ ਜਲਾ ਵਤਨ ਵੀ ਆ ਔਰ ਜਰਮਨ ਚ ਰਹਿ ਰਹੇ ਹੈ ਇਹ ਕੁਰਬਾਨੀ ਵਾਲਾ ਪਿੰਡ ਹੈ ਪੰਥ ਪ੍ਰਸਤ ਬਾਦ ਲੋਕਾਂ ਦਾ ਪਿੰਡ ਹੈ ਲੇਕਿਨ ਇਸ ਪਿੰਡ ਵਿੱਚੋਂ ਇਸ ਹਲਕੇ ਦੇ ਲੋਕਾਂ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਈ ਸਰਦਾਰ ਰਵਿੰਦਰ ਸਿੰਘ ਖਾਲਸਾ ਨੂੰ ਇਸ ਕਰਕੇ ਚੁਣ ਕੇ ਸ਼ਰਮਣੀ ਕਮੇਟੀ ਦਾ ਮੈਂਬਰ ਬਣਾਇਆ ਕਿਉਂਕਿ ਉਹ ਆਪਣੇ ਪਿੱਛੇ ਖਾਲਸਾ ਲਿਖਦਾ ਸੀ ਉਹਨਾਂ ਨੂੰ ਲੋਕਾਂ ਨੂੰ ਇਹ ਯਕੀਨ ਤੇ ਭਰੋਸਾ ਖਾਲਸੇ ਤੇ ਹੋਣ ਕਰਕੇ ਇਹ ਦੇ ਪਿੱਛੇ ਖਾਲਸਾ ਨਾ ਲਿਖਿਆ ਹੋਇਆ ਸ਼ਾਇਦ ਖਾਲਸਾ ਦੀ ਖਾਲਸਾਈ ਪਰੰਪਰਾ માં ਖਾਲਸਾਈ ਸਿਧਾਂਤ ਖਾਲਸਾਈ ਬਰਾਦਾਂ ਦੀ ਪਹਿਰੇਦਾਰੀ ਕਰਦਾ ਰਹੇਗਾ ਲੇਕਿਨ ਜਦੋਂ ਫਰਖ ਦੀ ਕਸਵੱਟੀ ਵਿੱਚ ਖਾਲਸਾ ਜੀ ਪਏ ਤਾਂ ਉਹ ਇਸ ਪਰਖ ਦੀ ਕਸਵੱਟੀ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ। ਅਿਛਲੇ ਥੋੜੇ ਸਮੇਂ ਦੇ ਵਿੱਚ ਹੀ ਤਕਰੀਬਨ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਤਿੰਨ ਤਖਤਾਂ ਦੇ ਜਥੇਦਾਰ ਜਿਹੜੇ ਸਨ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਕ ਕਮੇਟੀ ਨੇ ਇਸ ਤਰ੍ਹਾਂ ਉਹਨਾਂ ਦੀਆਂ ਪਦਵੀਆਂ ਤੋਂ ਬਰਖਾਸਤ ਕਰ ਦਿੱਤਾ ਜਿਸ ਤਰ੍ਹਾਂ ਕੋਈ ਛੇਤੀ ਕੀਤਾ ਆਪਣੇ ਚਪੜਾਸੀ ਦੀ ਵੀ ਬਰਖਾਸਤ ਕੀ ਨਹੀਂ ਕਰਦਾ। ਬਲਕੇ ਉਹਨੂੰ ਵੀ ਕੋਈ ਨੋਟਿਸ ਭੇਜਦਾ ਇੱਕ ਮਹੀਨੇ ਦਾ ਕਿ ਤਾਂ ਕਿ ਉਹ ਆਪਣਾ ਹੋਰ ਕੰਮ ਅੱਗੇ ਲੱਭ ਲਵੇ ਲੇਕਿਨ ਐਡੀ ਵੱਡੀ ਕੌਮ ਐਡੀ ਵੱਡੀ ਕੌਮ ਦੇਟੇ ਮਹਾਨ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਪਤਾ ਤੱਕ ਵੀ ਨਾ ਹੋਵੇ ਕਿ ਸਵੇਰੇ ਤੁਸੀਂ ਆਪਣੀ ਜਿਹੜੀ ਮਰਿਆਦਾ ਨਿਭਾਉਣੀ ਹੈ ਉਹ ਨਿਭਾਉਣ ਦਾ ਤੁਹਾਨੂੰ ਸਮਾਂ ਮਿਲੇਗਾ ਵੀ ਕਿ ਨਹੀਂ ਮਿਲੇਗਾ ਭਾਈ ਸੁਲਤਾਨ ਸਿੰਘ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਉਹਨਾਂ ਨੂੰ ਲਾ ਦਿੱਤਾ ਗੈਨੀ ਹਰਪ੍ਰੀਤ ਸਿੰਘ ਨੂੰ ਲਾਹੇ ਹੀ ਨਹੀਂ ਬਲਕੇ ਲਗਾਤਾਰ ਉਹਨਾਂ ਦੀ ਕਰਦਾਰ 쿠ਸ਼ੀ ਕੀਤੀ ਜਾ ਰਹੀ ਹੈ ਇਹ ਗਿਆਨੀ ਰਕबीर ਸਿੰਘ ਬਹੁਤ ਹੀ ਸ਼ਰੀਫ ਸ਼ਖਸੀਅਤ ਹੈ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਦਵੀ ਤੋਂ ਲਾ ਦਿੱਤਾ ਗਿਆ ਇਹ ਸਾਰਾ ਕਾਰਾ ਜਿਹੜਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਨੇ ਕੀਤਾ ਖਾਲਸਾ ਜੀ ਜੈਕਟਰ ਕਮੇਟੀ ਦੇ ਮੈਂਬਰ ਨੇ ਇੱਥੇ ਕੱਲ ਪਰਸੋਂ ਵੀ ਸੱਜਣ ਉਹਨੂੰ ਪੰਜ ਸਿੰਘ ਆਈ ਸ਼ਿਵਨਾ ਦੇ ਘਰੇ ਉਹਨਾਂ ਨੂੰ ਮਿਲ ਕੇ ਕਹਿ ਗਏ ਗਏ ਸੀ ਕਿ ਖਾਲਸਾ ਜੀ ਤੁਸੀਂ ਪੰਥ ਨਾਲ ਖੜਨ ਦਾ ਯਤਨ ਕਰੋ ਇਕ ਪਰਿਵਾਰ ਨਾਲ ਨਾ ਖੜੋ ਸਿਧਾਂਤਾਂ ਦੀ ਪਰੰਪਰਾਵਾਂ ਦੀ ਤੇ ਮਰਿਆਦਾ ਦੀ ਪਹਿਰੇਦਾਰੀ ਕਰੋ ਉਹਨਾਂ ਨੇ ਬਚਨ ਤਾਂ ਕੀਤਾ ਸੀ ਲੇਕਿਨ ਉਹ ਬਚਨ ਤੇ ਪੂਰਾ ਨਹੀਂ ਉਤਰ ਸਕੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਆਹ ਪ੍ਰੋਟੈਸਟ ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ ਜਿੱਥੇ ਧਰਨਾ ਦਿੱਤਾ ਗਿਆ ਵੱਖ-ਵੱਖ ਆਗੂ ਸਜਨਾ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਅੱਜ ਮੈਂ ਤੁਹਾਡੇ ذریعے ਫੇਰ ਕਹਿਣਾ ਚਾਹੁੰਨਾ ਖਾਲਸਾ ਜੀ ਨੂੰ ਵੀ ਸਾਰੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਸ਼ਰਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਕਿ ਅਕਾਲ ਤਖਬ ਸਾਹਿਬ ਦੇ ਸਿਧਾਂਤ ਉਹਦੀ ਪਰੰਪਰਾਵਾਂ ਉਹਦੀਆਂ ਮਰਿਆਦਾ ਉਹਨਾਂ ਨੂੰ ਬਚਾਉਣ ਦੇ ਲਈ ਸਾਰਿਆਂ ਨੂੰ 26 ਤਰੀਕ ਨੂੰ ਜਿਹੜਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਭਜਤਾ ਜਲਾਸ ਹੈ ਉਹਦੇ ਵਿੱਚ ਸ਼ਰਮਣੀ ਕਮੇਟੀ ਦਾ ਜਥੇਦਾਰ ਸਾਹਿਬਾਨ ਨੂੰ ਲਾਉਣਗੇ ਲਾਉਣ ਵਾਲੇ ਜਿਹੜੇ ਮਤੇ ਨੇ ਉਹਨਾਂ ਨੂੰ ਰੱਦ ਕਰਨ ਔਰ ਉਹਨਾਂ ਜਥੇਦਾਰਾਂ ਦੀ ਨਿਯੁਕਤੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਕੀਤੀ ਹੋਈ ਸੀ ਉਸੇ ਤਰ੍ਹਾਂ ਰਹਿਣ ਦੇਣ ਦਾ ਯਤਨ ਕਰਨ ਤਾਂ ਕਿ ਪੰਥ ਵਿੱਚ ਹੋਰ ਦਫੇੜ ਨਾ ਪਵੇ ਹੋਰ ਵਰਤਾਰੇ ਗਲਤ ਨਾ ਵਾਪਰ ਜਥੇਦਾਰ ਰਬੀ ਲੋਹਣ ਦੇ ਵਿੱਚ ਕੀ ਕਾਰਨ ਸਮਝੋ ਦੇਖੋ ਜਥੇਦਾਰ ਸਹਿਬਾਨ ਨੂੰ ਲਾਉਣ ਦਾ ਵੱਡਾ ਕਾਰਨ ਜਿਹੜਾ ਉਹ ਅਸਲ ਵਿੱਚ ਇਹ ਹੈ ਕਿ ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਆਪਣੀ ਮਲਕੀਅਤ ਸਮਝ ਰਹੇ ਨੇ ਉਹ ਕਾਲ ਤੱਕ ਸਾਹਿਬ ਜੀ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰੇਗੀ ਔਰ ਨਵੀਂ ਲੀਡਰਸ਼ਿਪ ਪੈਦਾ ਕਰੇਗੀ ਕਿਉਂਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਆਪਣਾ ਭਰੋਸਾ ਤੇ ਵਿਸ਼ਵਾਸ ਸੰਗਤਾਂ ਵਿੱਚੋਂ ਗਵਾਚ ਚੁੱਕੀ ਹੈ ਤੇ ਉਹ ਸੱਤ ਮੈਂਬਰੀ ਕਮੇਟੀ ਵਿੱਚੋਂ ਦੋ ਮੈਂਬਰਾਂ ਨੇ ਅਸਤੀਫਾ ਦੇ ਦਿੱਤਾ ਪੰਜ ਮੈਂਬਰਾਂ ਨੇ ਭਰਤੀ ਕਰਨ ਦਾ ਵਾਅਦਾ ਕੀਤਾ ਤੇ ਸੁਖਵੀਰ ਸਿੰਘ ਬਾਦਲ ਨਹੀਂ ਚਾਹੁੰਦੇ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰੇ ਤੇ ਮੇਰੀ ਲੀਡਰਸ਼ਿਪ ਨੂੰ ਕੋਈ ਚੈਲੰਜ ਕਰੇ ਦੂਜਾ ਉਹਨਾਂ ਦੇ ਬੰਨ ਵਿੱਚ ਇੱਕ ਗੁੱਸਾ ਤੇ ਰੋਹ ਹੈ ਕਿ ਮੇਰੇ ਪਿਤਾ ਦਾ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ ਉਹ ਮੁੜ ਕੇ ਬਹਾਲ ਕਰਨ ਦਾ ਯਤਨ ਕੀਤਾ ਜਾਵੇ ਲੇਕਿਨ ਜਿਹੜੇ ਸਿੰਘ ਸਹਿਬਾਨ ਇਸ ਪਦਵੀਆਂ ਤੇ ਸੁਭਾਏਮਾਨ ਸਨ ਜਿਨ੍ਹਾਂ ਨੇ ਫੈਸਲਾ ਕੀਤਾ ਉਹਨਾਂ ਨੇ ਵਾਪਸ ਨਹੀਂ ਸੀ ਲੈਣਾ 2 ਦਸੰਬਰ ਵਾਲਾ ਫੈਸਲਾ ਉਹਨਾਂ ਨੇ ਭਾਈ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਬੜਗੇ ਬੰਦਿਆਂ ਨੂੰ ਤਖਤ ਤੇ ਬਿਠਾ ਕੇ ਉਹਨਾਂ ਕੋਲੋਂ ਇਹ ਪਾਪ ਕਰ ਬੰਦ ਦਾ ਯਤਨ ਕਰਨਾ ਔਰ ਮੈਂ ਤੁਹਾਨੂੰ ਤੁਹਾਡੇ ਰਾਹੀਂ ਦੱਸਣਾ ਚਾਹਣਾ ਪੰਥ ਨੂੰ ਇਹ ਹੈਰਾਨੀ ਦੀ ਗੱਲ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਲਾਇਆ ਗਿਆ ਨਾ ਉਹਨੂੰ ਅਰਦਾਸ ਕਰਨੀ ਆਉਂਦੀ ਐ ਨਾ ਉਹਨੂੰ ਘੁਟਕੇ ਦੇ ਉੱਤੋਂ ਮਤਲਬ ਜਪਜੀ ਸਾਹਿਬ ਦਾ ਪਾਠ ਕਰਨਾ ਆਉਂਦਾ ਨਾ ਉਹ ਹੁਕਮਨਾਮਾ ਲੈ ਸਕਦਾ ਤੇ ਜਿਹੜਾ ਬੰਦਾ ਘੁਟਕੇ ਤੋਂ ਵੀ ਪਾਠ ਨਹੀਂ ਕਰ ਸਕਦਾ ਅਰਦਾਸ ਨਹੀਂ ਕਰ ਸਕਦਾ ਉਹ ਕੌਮ ਨੂੰ ਕੀ ਸੇਵ ਦੇ ਸਕਦਾ ਲੇਕਿਨ ਉਹਦੇ ਕੋਲੋਂ ਪਾਪ ਕਰਵਾਉਣ ਖਾਤਰ ਉਸ ਤਖਤ ਦਾ ਜਥੇਦਾਰ ਉਹਨੂੰ ਲਾਉਣ ਦਾ ਯਤਨ ਕੀਤਾ ਗਿਆ ਇਹ ਪੰਥ ਨੂੰ ਪਰਵਾਹ ਨਹੀਂ ਪੰਥ ਦੇ ਅੰਦਰ ਗੁੱਸਾ ਤੇ ਰੋ ਹੈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਉੱਚੇਚੇ ਤੌਰ ਤੇ ਅਪੀਲ ਹੈ ਕਿ ਉਹ ਸਿਧਾਂਤ ਬਚਾਉਣ ਲਈ ਮੈਦਾਨ ਵਿੱਚ ਨਿਤਰਨ ਦਾ ਯਤਨ